ਖੁਸ਼ੀ ਰਚੋ ਸ਼ਬਦਾਂ ਦੀ ਮਾਇਆ, ਖੁਸ਼ੀ ਸ਼ੇਰਾਂ ਨੂੰ ਪਿੰਜਰੇ ਪਾਓ। ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਚਿਹਰਾ ਨਹੀਂ ਝੁਕਦਾ, ਹਰ ਛੱਲ ਬੰਨ੍ਹ ਲਾਇਆ ਨਹੀਂ ਰੁਕਦੀ, ਹਰ ਗੁੰਗੇ ਨੂੰ ਨਾਅਰਾ ਫੁੱਟੂ, ਹਰ ਨਾਅਰਾ ਲਲਕਾਰ ਬਣੇਗਾ, ਹਰ ਜਿੰਦਾ ਦਿਲ ਬਾਗੀ ਹੋਊ, ਹਰ ਬਾਗੀ ਜਗਤਾਰ ਬਣੇਗਾ। ਸਾਥੀਓ, ਸਰਕਾਰ ਕੋਈ ਵੀ ਹੋਵੇ, ਸੱਤਾ ਕੋਈ ਵੀ ਹੋਵੇ, ਉਹਨਾਂ ਦਾ ਇੱਕੋ ਇੱਕ ਏਜੰਡਾ ਹੁੰਦਾ ਹੈ ਕਿ ਸਾਮ ਦਾਮ ਭੇਦ ਦੰਡ ਵਰਤ ਕੇ ਆਪਣੀ ਰਾਜ ਸੱਤਾ ਨੂੰ ਕਾਇਮ ਰੱਖਣਾ। ਜੇ ਇਤਿਹਾਸ 'ਚ ਜਾਈਏ, ਜੇ ਅੰਗਰੇਜ਼ ਨੇ ਤਾਂ ਇੱਥੇ ਜਲਿਆਂਵਾਲਾ ਬਾਗ ਵੀ ਪਿਆ ਹੈ। ਜੇ ਮੁਗਲ ਹਕੂਮਤ ਹੈ ਤਾਂ ਛੋਟਾ ਘੱਲੂਘਾਰਾ ਤੇ ਵੱਡਾ ਘੱਲੂਘਾਰਾ ਨੇ। ਜੇ ਮੌਜੂਦਾ ਦੌਰ 'ਚ ਆ ਜਾਈਏ, ਆਜ਼ਾਦੀ ਦੇ ਬਾਅਦ ਦੀ ਗੱਲ ਕਰ ਲਈਏ ਤਾਂ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਹੈ, ਗੁਜਰਾਤ ਦੇ ਮੁਸਲਮਾਨੀ ਦੰਗੇ ਨੇ, ਸ਼ਾਹੀਨ ਬਾਗ ਤੋਂ ਬਾਅਦ ਦਿੱਲੀ ਦੇ ਮੁਸਲਮਾਨਾਂ ਦੀ ਨਸਲ ਕੁਸ਼ੀ ਹੈ। ਤੇ ਹੋਰ ਵੀ ਜੇ ਅੱਗੇ ਆ ਜਾਈਏ ਕਿ ਜੇ ਉੱਨੀ ਸੌ ਪਚੱਤਰ ਦੀ ਐਮਰਜੈਂਸੀ ਹੈ ਤਾਂ ਮੌਜੂਦਾ ਅਣਐਲਾਨੀ ਅਣਐਲਾਨੀ ਐਮਰਜੈਂਸੀ ਹੈ। ਕਹਿਣ ਦਾ ਮਤਲਬ ਸਰਕਾਰ ਕੋਈ ਵੀ ਹੋਵੇ, ਉਹਦਾ ਖਾਸਾ ਇੱਕੋ ਹੀ ਹੁੰਦਾ ਹੈ ਕਿ ਲੋਕਾਂ ਤੇ ਜ਼ਬਰ ਜ਼ੁਲਮ ਕਰਕੇ ਆਪਣੀ ਰਾਜ ਸੱਤਾ ਨੂੰ ਕਾਇਮ ਕਿਵੇਂ ਰੱਖਣਾ ਹੈ। ਸੋ ਅਗਲਾ ਸਵਾਲ ਹੈ ਜਿਹੜਾ ਪਰਿਵਰਤਨ ਹੈ, ਜਿਹੜਾ ਕੁਦਰਤ ਦਾ ਨਿਯਮ ਹੈ। ਤੇ ਇੱਕ ਗੱਲ ਬੜੀ ਅਹਿਮ ਹੈ ਕਿ ਜਦੋਂ ਬੁਰਸ਼ਿਆਂ ਦੇ ਹੱਥ ਬਰਛੇ ਆ ਜਾਂਦੇ ਨੇ ਤਾਂ ਹਨੇਰਗਰਦੀ ਫੈਲਦੀ ਹੈ। ਜਦੋਂ ਬੁਰਸ਼ਿਆਂ ਦੇ ਹੱਥ ਬਰਛੇ ਹੁੰਦੇ ਨੇ ਤਾਂ ਫਿਰ ਗੁਰੂ ਤੇਗ ਬਹਾਦਰ ਸ਼ਹੀਦ ਕੀਤੇ ਜਾਂਦੇ ਨੇ, ਸਾਹਿਬਜ਼ਾਦੇ ਨੀਹਾਂ 'ਚ ਚਿਣਾਏ ਜਾਂਦੇ ਨੇ, ਈਸਾ ਸੂਲੀ ਤੇ ਲਟਕਾਏ ਜਾਂਦੇ ਨੇ, ਸੁਕਰਾਤ ਨੂੰ ਜ਼ਹਿਰ ਪਿਆਇਆ ਜਾਂਦਾ ਹੈ, ਯਹੂਦੀਆਂ ਨੂੰ ਗੈਸ ਚੈਂਬਰਾਂ ਦੇ ਵਿੱਚ ਸਾੜ ਕੇ ਮਾਰਿਆ ਜਾਂਦਾ ਹੈ, ਭਗਤ ਸਿੰਘ ਵਰਗੇ ਫਾਂਸੀ ਤੇ ਲਟਕਾਏ ਜਾਂਦੇ ਨੇ। ਇਹ ਬੁਰਸ਼ਾਗਰਦੀ ਕਹਿੰਦੇ ਨੇ ਇਹਨੂੰ। ਤੇ ਇਹ ਸਦਾ ਨਹੀਂ ਰਹਿੰਦੀ। ਪਰਿਵਰਤਨ ਕੁਦਰਤ ਦਾ ਨਿਯਮ ਹੈ। ਜਦੋਂ ਇਹ ਬਰਛੇ ਸੂਰਬੀਰਾਂ ਦੇ ਹੱਥ ਚਲੇ ਜਾਂਦੇ ਨੇ, ਫਿਰ ਉਹ ਰੰਗੜਾਂ ਦਾ ਵੱਧ ਕਰਦੇ ਨੇ ਤੇ ਉਹਨਾਂ ਨੂੰ ਮਿੱਥ ਕੇ ਸਜ਼ਾ ਦਿੰਦੇ ਨੇ। ਜਦੋਂ ਇਹ ਬਰਛੇ ਸੂਰਬੀਰਾਂ ਦੇ ਹੱਥ 'ਚ ਹੁੰਦੇ ਨੇ, ਫਿਰ ਸਾਰਾ ਵਰਤਾਰਾ ਉਲਟ ਜਾਂਦਾ ਹੈ। ਇਤਿਹਾਸ ਗਵਾਹ ਹੈ ਕਿ ਜਦੋਂ ਜਲਿਆਂ ਵਾਲੇ ਬਾਗ ਦੇ ਵਿੱਚ ਨਰਸੰਹਾਰ ਹੁੰਦਾ ਹੈ ਤਾਂ ਜੇ ਉਸ ਵੇਲੇ ਊਧਮ ਸਿੰਘ ਕੁਝ ਨਹੀਂ ਕਰ ਸਕਦਾ, ਪਰ ਜਲਿਆਂ ਵਾਲੇ ਬਾਗ 'ਚ ਲੱਗਿਆ ਊਧਮ ਸਿੰਘ ਦਾ ਬੁੱਤ ਅੱਜ ਵੀ ਸਮੇਂ ਦੇ ਹਾਕਮਾਂ ਨੂੰ ਸੋਚ ਸਮਝ ਕੇ ਫੈਸਲੇ।
ਕਰਨ ਲਈ ਚੈਲੰਜ ਕਰਦਾ ਹੈ। ਜੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਤਾਂ ਉਹਨਾਂ ਦੀ ਸ਼ਹੀਦੀ ਤੋਂ ਬੰਦਾ ਬਹਾਦਰ ਦਾ ਉਦੈ ਹੁੰਦਾ ਹੈ। ਉਹ ਬੰਦਾ ਬਹਾਦਰ ਜਿਹੜਾ ਸਰਹੰਦ ਦੀਆਂ ਨੀਹਾਂ 'ਚ ਹੀ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੰਦਾ ਹੈ। ਤੇ ਇਹਦੇ ਨਾਲ ਹੀ ਜੇ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਜਾਈਏ, ਜਦੋਂ ਲੈਨਿਨ ਦੇ ਵੱਡੇ ਭਰਾ ਨੂੰ ਜ਼ਾਰਸ਼ਾਹੀ ਹਕੂਮਤ ਵੱਲੋਂ ਫਾਂਸੀ ਤੇ ਲਟਕਾ ਦਿੱਤਾ ਜਾਂਦਾ ਹੈ ਤਾਂ ਲੈਨਿਨ ਦੇ ਮਨ ਵਿੱਚ ਇਨਕਲਾਬ ਅੰਗੜਾਈ ਲੈਂਦਾ ਹੈ। ਜੇ ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕੀਤਾ ਜਾਂਦਾ ਹੈ ਤਾਂ ਗੁਰੂ ਗੋਬਿੰਦ ਸਿੰਘ ਦਾ ਗੁੱਸਾ ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਦੀ ਸਾਜਨਾ ਦੇ ਰੂਪ ਵਿੱਚ ਫੁੱਟ ਕੇ ਬਾਹਰ ਨਿਕਲਦਾ ਹੈ। ਕਹਿਣ ਦਾ ਮਤਲਬ, ਜਦੋਂ ਬਰਛੇ ਨੇ ਜਿਹੜੇ ਸੂਰਬੀਰਾਂ ਦੇ ਹੱਥ 'ਚ ਆ ਜਾਂਦੇ ਨੇ, ਫਿਰ ਸਾਰਾ ਕੁਝ ਰੁੱਖ ਬਦਲ ਜਾਂਦਾ ਤੇ ਰੰਗੜਾਂ ਦਾ ਵੱਧ ਕਰਦੇ ਨੇ। ਇਹਦਾ ਇੱਕੋ ਹੀ ਮੇਰੀ ਗੱਲ ਕਹਿਣ ਦਾ ਮਤਲਬ ਇਹੀ ਹੈ ਕਿ ਰਸਤੇ ਦੇ ਵਿੱਚ ਕੰਡੇ ਖੜਿਆਉਣ ਵਾਲੇ ਲੋਕੋ ਔਰ ਉਹ ਬੁਰਛਾਗਰਦੀ ਫੈਲਾਉਣ ਵਾਲੇ ਲੋਕੋ, ਇਹ ਗੱਲ ਸਮਝ ਲਓ ਕਿ ਜਿਹੜੇ ਤੁਸੀਂ ਕੰਡੇ ਖਿਲਾਰ ਰਹੇ ਹੋ, ਇਹ ਕੰਡੇ ਇੱਕ ਦਿਨ ਪੁੱਠੇ ਹੋ ਕੇ ਤੁਹਾਡੇ ਪੈਰਾਂ ਦੇ ਵਿੱਚ ਹੀ ਚੁਭਣੇ ਨੇ ਔਰ ਤੁਹਾਨੂੰ ਫਿਰ ਇੱਕ ਪਲਾਂਘ ਪੱਟਣੀ ਵੀ ਮੁਸ਼ਕਲ ਹੋ ਜਾਊਗੀ। ਤੇ ਮੇਰਾ ਸਿੱਧਾ ਸੰਕੇਤ ਸਮੇਂ ਦੀਆਂ ਸਰਕਾਰਾਂ ਨੂੰ ਹੈ ਕਿ ਸਮਾਜ ਨੂੰ ਜਿੱਧਰ ਤੋਰਿਆ ਜਾ ਰਿਹਾ ਹੈ, ਉਹ ਸਮਾਜ ਹੈ ਜਿਹੜਾ ਫਿਰ ਤੁਹਾਡੇ ਵਾਸਤੇ ਵੀ ਘਾਤਕ ਹੋਊਗਾ। ਤੁਹਾਨੂੰ ਲੱਭਦਿਆਂ ਨੂੰ ਜਗ੍ਹਾ ਨਹੀਂ ਹੋਣੀ, ਤੁਹਾਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਤੇ ਅਖੀਰ ਦੇ ਵਿੱਚ ਮੇਰੀ ਇਹੀ ਹੈ ਕਿ ਉਹ ਕਿਰਨਾਂ ਦੇ ਕਾਤਲੋ ਸੂਰਜ ਕਦੇ ਮਰਿਆ ਨਹੀਂ, ਉਹ ਕਿਰਨਾਂ ਦੇ ਕਾਤਲੋ ਸੂਰਜ ਕਦੇ ਮਰਿਆ ਨਹੀਂ, ਉਹ ਕਾਲਖ ਦੇ ਬੰਜਾਰਿਓ ਸੂਰਜ ਕਦੇ ਹਰਿਆ ਨਹੀਂ, ਤੇ ਲੋਕ ਕਦੇ ਵੀ ਹਾਰਦੇ ਨਹੀਂ ਹੁੰਦੇ। ਇਸ ਤਰ੍ਹਾਂ ਦੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ, ਦਹਿਕਦੇ ਅੰਗਿਆਰਿਆਂ ਤੇ ਸੌਂਦੇ ਰਹੇ ਨੇ ਲੋਕ, ਨਾ ਕਤਲ ਹੋਏ ਨਾ ਹੋਵਣਗੇ ਅਣਖ ਦੇ ਗੀਤ, ਮੌਤ ਦੀ ਸਰਦਲ ਤੇ ਬਹਿ ਕੇ ਵੀ ਗਾਉਂਦੇ ਰਹੇ ਨੇ ਲੋਕ। ਹਨੇਰੀਆਂ ਨੂੰ ਭੁਲੇਖਾ ਜੇ ਹਨੇਰ ਪਾਉਣ ਦਾ, ਹਨੇਰੀਆਂ ਨੂੰ ਰੋਕ ਵੀ ਲਾਉਂਦੇ ਰਹੇ ਨੇ ਲੋਕ। ਚੀਰ ਕੇ ਗੁਲਾਮੀ ਦੇ ਸੰਗਲਾਂ ਨੂੰ ਆਪ ਤੋਂ ਜ਼ੁਲਮ ਦੇ ਗਲ ਸੰਗਲੀ ਪਾਉਂਦੇ ਰਹੇ ਨੇ ਲੋਕ। ਤੁਸੀਂ ਘੱਟ ਆਏ ਹੋ ਪਰ ਜਿਉਂਦੀ ਜ਼ਰੂਰ ਆਏ ਹੋ ਔਰ ਜ਼ੁਲਮ ਦੇ ਗਲ ਸੰਗਲੀ ਪਾਉਣ ਵਾਲੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।